ਮੁੰਡਾ ਪੱਟਿਆ ਸਵਾਦਾਂ ਨੇ। ਫੇਰ ਰਾਤੀ ਪੀ ਕੇ ਕਹਿੰਦਾ ਗੰਨੇ ਗੋਲ ਕਿਉਂ ਨਹੀਂ ਚੀਰੇ, ਫਿਰ ਤੂੰ ਆਪਣਾ ਕਸੂਰ ਕੱਢਣਾ। ਮਿਹਰ ਕਰੇ ਪਰਮਾਤਮਾ। ਹੁਣ ਮਿਲਿਆ ਆ
ਕਮਲ ਆ ਗਿਆ ਨਵੇਂ ਪਿੰਡ ਦੀ ਪਹਿਲੀ ਕਬੱਡੀ ਪਾਉਣ ਦੇ ਲਈ, ਕਬੱਡੀ ਦਾ ਬਾਹੂਬਲੀ। ਮੇਰੇ ਵੀਰੋ, ਖਿਲਾਰ ਦਿੱਤੀਆਂ ਬਾਹਾਂ, ਇਹ ਵੀ ਸਾਈਡ ਜੱਗੂ ਤਿਆਰ ਹੈ, ਵੱਜ ਗਿਆ ਟੱਚ, ਇੱਕ ਪਾਸੇ ਕਮਲ ਭੱਜ ਗਿਆ ਹੈ। ਖਾਲੀ ਹੱਥੇ ਜਾਣਾ ਇੱਥੋਂ ਸਾਰਿਆਂ ਨੇ, ਇੱਕ ਵਾਰੀ ਤੇ ਦੁਨੀਆ ਬਾਹਰੀ ਪਾ ਲਾਂਗੇ। ਨਾਮ ਸਿਕੰਦਰ ਕੀ ਹੈ ਪੋਚਾ ਚੈੱਕ ਕਰ ਲਈ, ਉੱਡ ਨਾ ਬਹੁਤਾ ਫੜ ਧਰਤੀ ਤੇ ਲਾ ਲਾਂਗੇ, ਉੱਡ ਫੜ ਧਰਤੀ ਤੇ ਲਾ ਲਾਂਗੇ। ਲਓ ਇੱਕ ਪਾਸੇ ਐਕਸ਼ਨਾਂ ਦੀ ਮਸ਼ੀਨ ਕਹਿੰਦੀ ਦੁਨੀਆ ਹੈ, ਉਂਗਲ ਖੜੀ ਹੈ। ਅਗਲੀ ਕਬੱਡੀ ਗੱਜਣ ਸਿੰਘ ਆ ਗਿਆ ਹੈ, ਗੱਜਣ।
ਆਓ ਗੱਜਣ ਸਿੰਘ ਕਹਿੰਦੇ ਉਧਰ ਟੀਟੂ ਮਧਰਾਵਾ ਜੀ ਤੇ ਗਗਨਦੀਪ ਸਿੰਘ ਜੀ, ਅਸੀਂ ਮਾਨ ਨਾਲ ਕਹਿੰਦੇ ਆ ਵੀ ਵੱਡੇ ਭਰਾ ਸੱਜੋ ਸਾਹਿਬ ਨੇ। ਆਓ ਬਰੋ ਧੰਨਵਾਦ ਹੈ। ਇੱਧਰ ਕਹਿੰਦੇ ਗੱਜਣ ਕਬੱਡੀ ਪਾ ਰਿਹਾ, ਉਹ ਘਾਗੇ ਵਾਲਿਆ, ਉਹ ਕਿੱਥੇ ਫਾਜ਼ਿਲਕਾ, ਉਹ ਕਿੱਥੇ ਜਲਾਲਾਬਾਦ ਹੈ। ਜਿਉਂਦੀ ਕੀ ਹੋ ਗਈ ਵੱਟਾ ਨਹੀਂ ਪੜ ਰਹੀ ਓਏ ਬਿੱਲਿਆ।
ਆਹ ਕਬੱਡੀ ਪੈ ਗਈ ਹੈ, ਕੀਤੂ ਹੈ ਨੌਜਵਾਨ ਗੱਭਰੂ ਬੁੱਢਣਪੁਰੀ ਹੈ। ਆ ਵੀ ਮੁੰਡਾ ਬੜਾ ਸ਼ਾਰਪ ਬ੍ਰੇਨ ਹੈ, ਸਾਹਮਣੇ ਯੋਧਾ ਮੇਰੇ ਮਿੱਤਰੋ। ਹੁਣ ਗੱਲ ਕੀ ਬਣਦੀ ਹੈ, ਸਮੇਂ ਦੀਆਂ ਬਾਤਾਂ ਹੈ, ਕਿਹੜੇ ਜਿੱਤ ਕੇ ਜਾਣਗੇ। ਆ ਅਗਲੀ ਕਬੱਡੀ ਫਿਰ ਕਮਲ ਆ ਗਿਆ ਹੈ ਨੌਜਵਾਨ ਗੱਭਰੂ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ ਹੈ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ ਹੈ। ਗਲੈਡੀਏਟਰ ਨੂੰ ਵੀ ਯਾਦ ਕਰਦੇ ਆ। ਆ ਇੱਕ ਪਾਸੇ ਕਾਂਗੇ ਵਾਲਾ, ਕਾਂਗੇ ਵਾਲਾ ਬਾਬੇ ਚੰਨਣ ਸਿੰਘ ਦਾ ਪੁੱਤਰ ਹੈ, ਬਾਬੇ ਸ਼ੇਰ ਸਿੰਘ ਦਾ ਪੁੱਤਰ ਬੱਲੇ ਬੱਲੇ ਕਰਾ ਗਿਆ ਹੈ।
ਆਓ ਬੱਲੇ ਬੱਲੇ ਕਰਵਾ ਗਿਆ ਹੈ। ਰੀਪਲੇ ਵੀ ਇੱਕ ਇੱਕ ਹੀ ਮਿਲਣਾ ਕਿ ਸਹੀ ਹੋਇਆ ਤੇ ਮਿਲੂਗਾ, ਨਹੀਂ ਤੇ ਨਹੀਂ ਮਿਲੂਗਾ। ਆਓ ਸਾਹਮਣੇ ਦੀ ਮਦਵਰਜੀ ਵਾਲਾ, ਉਧਰ ਦੀਪਾ ਝੂਟਾ, ਵੱਡੇ ਪਿਆਰ ਤੇ ਵੱਡੇ ਸਤਿਕਾਰ ਹੋਣਗੇ। ਦੀਪਾ ਝੂਟਾ ਵੱਡੇ ਭਰਾ ਵੱਲੋਂ ਵੱਡੇ ਪਿਆਰ ਤੇ ਵੱਡੇ ਸਤਿਕਾਰ ਹੋਣਗੇ। ਇੱਧਰ ਸਾਹਮਣੇ ਰੇਡ, ਉਹ ਗੱਜਣ ਫੜ ਲਿਆ।
ਆਹ ਕਹਿੰਦਾ ਗੱਲ ਗੱਲ ਤੇ ਅੜੀ ਪਗਾਉਂਦਾ ਲੱਗਦਾ ਮਾਨਸੇ ਬਲਦਾ, ਗੱਲ ਗੱਲ ਤੇ ਅੜੀ ਪਗਾਉਂਦਾ ਲੱਗਦਾ ਮਾਨਸੇ ਬਲਦਾ।
ਲੱਗਦਾ ਮਾਨਸਾ ਬਣਦਾ, ਇਹਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ। ਪਰ ਸਾਹਮਣੇ ਉਹ ਜਿਹੜੇ ਚਾਰੇ ਖੜੇ ਆ, ਕੱਬਾ ਝਾਕਦੇ, ਇੱਕ ਪਾਸੇ ਸੜੀ ਹੈ, ਨਾਲ ਕਹਿੰਦੇ ਜੋਧਾ ਮੇਰੇ ਮਿੱਤਰੋ, ਇਹ ਪੱਟੇ ਵੱਲ ਅੱਜ ਦੇ ਟਾਈਮ ਦੇ। ਉਹ ਜੇ ਕੋਈ ਪੁੱਛੇ ਟਾਈਮ ਤਾਂ ਕਹਿ ਦੇ।
ਸਾਡਾ ਹੀ ਹੈ, ਸਾਡਾ ਹੀ ਹੈ, ਸਾਡਾ ਹੀ ਹੈ। ਜੇ ਕੋਈ ਪੁੱਛੇ ਟਾਈਮ ਕਹਿੰਦੀ ਸਾਡਾ ਹੀ ਹੈ, ਜੇ ਕੋਈ ਪੁੱਛੇ ਟਾਈਮ ਕਹਿੰਦੀ ਸਾਡਾ ਹੀ ਹੈ। ਅੱਜ ਕੌਣ ਜਿਹੜਾ ਹੈ ਗੱਲਾਂ ਕਰਾ ਕੇ ਜਾਂਦਾ ਨਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਿ ਗੱਲ ਗੱਲ ਤੇ ਅੜੀ ਪਗਾਉਂਦਾ ਹੈ, ਲੱਗਦਾ ਮਾਨਸੇ ਵਰਦਾ ਹੈ। ਇੱਕ ਪਾਸੇ ਕਿਆ ਬਾਤ ਹੈ, ਦੜਵੇ ਨੇ ਇਸ਼ਾਰਾ ਕਰਤਾ ਹੈ ਵੀ ਅੰਕਾ ਰੇਡਰ ਦੇ ਖਾਤੇ ਜਾ ਜੁੜਿਆ ਹੈ।
ਉਧਰ ਨੰਬਰ ਕਿਹਦੇ ਦਿੱਤਾ ਗਿਆ? ਉਧਰ ਕਹਿੰਦੇ ਭੋਲਾ ਥਰਾਜ ਵੱਡਾ ਵੀਰ ਹੈ, ਦੁਆਵਾਂ ਨੇ ਮਿਹਰ ਕਰੇ ਪ੍ਰਮਾਤਮਾ, ਉਹ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਡੇ ਵੀਰਾਂ ਨੂੰ। ਉਧਰ ਲਾਲੀ ਆਸਟ੍ਰੇਲੀਆ, ਉਹਨਾਂ ਵੱਲੋਂ ਕਹਿੰਦੇ ਗਿਆਰਾਂ ਸੌ, ਜੇ ਕੋਈ ਹੁਣ ਜੱਫਾ ਲਾਵੇਗਾ ਤੇ ਗਿਆਰਾਂ ਸੌ ਦਿੱਤਾ ਜਾਣਾ। ਨਾਲ ਕਹਿੰਦੇ ਗੁਰਪ੍ਰੀਤ ਹੋਣੀ, ਜੱਸ ਹੋਣੀ, ਪਰਮਿੰਦਰ ਹੋਣੀ, ਇਹ ਮਾਂ ਦੇ ਸਾਰੇ ਭਰਾ ਕਿਤੇ ਕਹਿੰਦੇ ਬਿਲਿਆ।
ਗੱਜਣ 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 ਹਾਕਮ ਮਾਰੀਆ। ਗੱਜਣ ਪਤਾ ਕੀ ਕਹਿੰਦਾ ਵੀ ਮੈਂ ਕਿਹੜਾ ਮਿੱਟੀ ਕੱਢਣ ਆਇਆ, ਮੈਂ ਵੀ ਰੇਡਾਂ ਹੀ ਪਾਉਣੀਆਂ, ਮੈਂ ਵੀ ਟਾਚੀ ਮਾਰਨੇ ਹੈ, ਮੈਂ ਵੀ ਦੁਨੀਆ ਨਚਾਉਣੀ ਹੈ, ਮੈਂ ਵੀ ਬੱਲੇ ਬੱਲੇ ਕਰਾਉਣੀ ਹੈ। ਇਧਰ ਵੀਰ ਇਹਨਾਂ ਦਾ ਧੰਨਵਾਦ ਹੈ। ਲਓ ਅਗਲੀ ਕਬੱਡੀ ਗੁਰਪ੍ਰੀਤ ਮੁਕਤਸਰੀ ਹੈ, ਜਿਨ੍ਹਾਂ ਦੇ ਵੱਲੋਂ ਕੱਲੀ ਤੇ ਮਾਨਸ ਕਰ ਦਿੱਤਾ ਜਾਊਗਾ। ਲਓ ਅਗਲੀ ਰੇਡ। ਹੈਲੋ ਹੈਲੋ, ਕਮਲ ਆ ਗਿਆ ਨੌਜਵਾਨ ਗੱਭਰੂ ਅਮਰੀਕ ਕਰੀ ਗੱਲ।
ਨਾਮ ਹੈ ਪੈਨ ਪੁੰਨ
ਵੀਰੇ ਇੱਕੇ ਨੌ ਦਾ, ਵਿੱਕੇ ਨੌ ਆ ਬਾਈ। ਸਚਿਨ ਆਸਟ੍ਰੇਲੀਆ, ਸਚਿਨ ਆਸਟ੍ਰੇਲੀਆ ਵੱਲੋਂ deep daburji ਦੀ ਇੱਕੋ ਰੇਡ ਆ, ਦੋ ਹਜ਼ਾਰ ਦੀ ਪਾਊਗੀ। ਦੀਪ ਆ ਗਿਆ, ਅਮਰੀਕ ਕਰੀ ਗੱਲ।
ਉਧਰ ਲਖਵਿੰਦਰ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਦੇ ਬੇਟੇ ਗੁਰੀ ਵੱਲੋਂ ਜਿਹੜਾ ਜੱਗੂ ਦੇ ਜੱਫੇ ਦੇ ਉੱਪਰ ਇੱਕ ਹਜ਼ਾਰ ਦਿੱਤਾ ਜਾਵੇਗਾ। ਆਓ ਸਾਹਮਣੇ ਇਸ ਵੇਲੇ ਫੇਰ ਜਿਹੜੀ ਰੇਡ ਪੈਂਦੀ ਹੈ, ਉਧਰ ਦੀਪੇ ਝੂਟੇ ਵੱਲੋਂ ਵੱਡਾ ਪਿਆਰ ਬਰਿੰਦਰ, ਨੰਬਰ ਕਿਵੇਂ ਰੇਡਰ ਦੇ ਹਿੱਸੇ ਜੁੜਦਾ ਹੋਇਆ। ਉਧਰ ਲక్ష్ਮਣ ਸਰਾਉ ਦਾ ਵੱਡਾ ਵੀਰ ਹੈ, ਇਹ ਕਹਿੰਦੇ ਕਬੱਡੀ ਕਰਕੇ ਮਿਲਿਆ ਸਹਾਰੇ ਮਿੱਤਰੋ। ਲਾਲੀ ਕਹਿੰਦਾ ਗਿਆਰਾਂ ਸੌ।
ਲਾਓ ਕਬੱਡੀ ਮੈਦਾਨ ਵਿੱਚ ਜੇ ਤੂੰ ਕੜਕ ਦੀ ਧੁੱਪ ਬਣ ਗਈ, ਸਾਨੂੰ ਜਾਰੀ ਨਹੀਂ ਤੇਰੀ ਕੱਲੀ ਰੀਲ ਚੱਲਦੀ, ਸਾਡਾ ਚੱਲਦਾ ਏ ਨਾ ਨਖਰੋ, ਤੇਰੀ ਕੱਲੀ ਰੀਲ ਚੱਲਦੀ। ਇੱਕ ਪਾਸੇ ਕਾਂਗੇ ਵਾਲਾ ਹੈ ਗੁਰਵਿੰਦਰ ਸਿੰਘ, ਲਾ ਗਿਆ ਜੱਫਾ ਹੈ, ਕਾਂਗੇ ਵਾਲਾ ਬੱਲੇ ਬੱਲੇ ਕਰਾ ਗਿਆ, ਮੁੰਡਾ ਚੰਡੀਗੜ੍ਹ ਆ ਗਿਆ, ਆ ਵੀ ਧੰਨ ਧੰਨ ਕਰਾਉਂਦਾ, ਆ ਵੀ ਬੱਲੇ ਬੱਲੇ ਕਰਾਉਂਦਾ ਮੁੰਡਾ ਬੁੱਢਾਪੁਰੀਆ ਕੀਤੂ ਮੇਰੇ ਵੀਰੋ। ਇਧਰ ਦੀਪਾ ਚ ਹੁੰਦਾ, ਇਹਨਾਂ ਵੱਲੋਂ ਜੱਫੀ ਦੇ ਲਈ ਪੰਜ ਸੌ ਦੇ ਮਾਣ ਆਇਆ। ਲਾ ਮੈਦਾਨ ਦੇ ਅੰਦਰ ਜੋਧਾ ਜੋਧਾ ਮੇਰੇ ਵੀਰੋ ਬਾਈ।
ਆਓ ਸਾਹਮਣੇ ਕਹਿੰਦੇ ਜੋਧਾ ਮੇਰੇ ਵੀਰੋ, ਉਧਰ ਜੱਸ ਬਾਊਂਸਰ ਦਾ ਧੰਨਵਾਦ ਹੈ, ਜੱਗਾ ਆਇਆ ਹੋਇਆ ਵੀਰ। ਉਧਰ ਜੱਗੂ ਦੇ ਜੱਫੇ ਦੇ ਜੱਸ ਗਲਜੇ ਵਾਲਾ, ਉਹਦੇ ਵੱਲੋਂ ਇੱਕ ਹਜ਼ਾਰ ਹੋਵੇਗਾ। ਮੈਂ ਹਰਪ੍ਰੀਤ ਨੂੰ ਤੇ ਸਵਰਨ ਬਾਈ ਨੂੰ ਬੇਨਤੀ ਕਰਦਾ, ਮੇਰੇ ਵੱਡੇ ਭਰਾ ਦੇ ਤੇ ਵੱਡਾ ਕੰਮ ਵੱਡੇ ਕਰਨਗੇ।
ਓ ਕਬੱਡੀ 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 ਇੱਕ ਕਬੱਡੀ ਹੋ ਗਈ ਹੈ
ਦੱਸ ਫੇਰ ਬਈ ਨਾਲ ਦੀਪਾ ਝੂਟਾ।
ਤੇ ਕਹਿੰਦੇ ਜੱਗੂ ਦੋ ਠੋਕ ਗਿਆ ਵੇ ਮੋਟਰਸਾਈਕਲ ਵਾਲੇ, ਕਾਂਗਾ ਵੀ ਦੋ ਠੋਕ ਗਿਆ।
ਜੱਗੂ।
ਸਾਹਮਣੇ ਵੇਖਾਂਗੇ ਦਬੁਰਜੀ ਵਾਲਾ ਮੇਰੇ ਵੀਰੋ, ਜੱਗੂ ਦੇ ਜੱਫੇ ਦੇ ਕਿੰਨਾ ਵੱਲੋਂ ਜੱਸ ਆਸਟ੍ਰੇਲੀਆ ਉਹਨਾਂ ਵੱਲੋਂ।
ਕਿੱਥੇ ਬਾਈ, ਕਿਹੜਾ ਕਿਹੜਾ ਪਿੰਡ ਵੀਰੇ? ਤੁਸੀਂ ਚਾਹੁੰਦੇ ਨੇ ਹੈਗੇ ਰਿਸ਼ਤੇਦਾਰੀ ਆਪਣੇ ਚਾਹੁੰਦੇ ਬਾਈ?
ਸਵਰਨੇ ਸਵਰਨੇ ਇੱਧਰ ਆ ਜਾ।
ਪੰਡਤਾਂ ਦੇ ਦੋ ਕੀ ਘਰ ਨੇ ਤੁਹਾਡੇ ਉੱਥੇ?
ਆਓ ਵੇਖਾਂਗੇ ਸਾਹਮਣੇ ਕਹਿੰਦੇ ਆਓ ਇੱਕ ਪਾਸੇ ਮੇਰੇ ਵੀਰੋ ਚੌਦਾਂ ਤੇ ਦੂਜੇ ਪਾਸੇ ਦਬੁਰਜੀ ਵਾਲਾ।
ਉਹਨਾਂ ਦਾ ਯਾਰ ਸਾਡਾ ਪਿੰਡ ਰੜਕੀ ਆ, ਮੇਰੇ ਡੈਡੀ ਦੇ ਮਾਮੇ ਹੋਣੀ ਚਾਹੁੰਦੇ ਬਾਈ।
ਬੱਲੇ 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 ਹੋ ਗਈ ਮਿੱਤਰੋ। ਨੰਬਰ ਜਿਹੜਾ ਰੇਡਰ ਦੇ ਖਾਤੇ
ਜਸ ਗੋਂਦੇ ਵਾਲਾ ਦਾ ਵੱਲੋਂ ਇੱਕੀ ਸੌ ਤੇ ਨਾਲ ਸਾਡਾ ਵੀਰ ਅੰਮ੍ਰਿਤ ਰਾਜ ਸਤਨਾਮ ਬੜੈਚ, ਉਹਨਾਂ ਵੱਲੋਂ ਪੰਜ ਸੌ ਜੱਗੂ ਵਾਸਤੇ ਪੁੱਜਦਾ ਕੀਤਾ ਗਿਆ ਹੈ।
ਦੋ ਕੁ ਵਾਰੀ ਗਿਆ ਯਾਰ, ਉਹ ਟੀਚਰ ਸੀ ਇੱਕ ਦਾ ਪਤਾ ਨਹੀਂ ਸੈਲਰ ਸੀ ਇੱਕ ਦੇ। ਚੰਗਾ ਕੰਮ ਕਰਦਾ ਸ਼ਹਿਰ ਦੇ ਵਿਚਾਲੇ, ਪਿੰਡ ਦੇ ਜਮੀ ਵਿਚਾਲੇ ਹੀ ਆ ਘਰ ਉਹਨਾਂ ਦਾ। ਮੈਂ ਬੜਾ ਉਹ
ਆਓ ਸਾਹਮਣੇ ਗੱਜਰ ਕਿਲੇ ਡੇਰੇ ਬਾਬੇ ਨਾਨਕ ਦੀ ਧਰਤੀ ਦਾ ਮੇਰੇ ਮਿੱਤਰੋ, ਆਓ ਮਲੇਰਕੋਟਲਾ ਸੁਪਰ ਫਾਈਨਲ ਹਾਕੇ ਮਾਰੀਆ ਜੱਗੂ ਅੱਜ। ਆਓ ਸੰਧੂਆ ਮੋਟਰਸਾਈਕਲ ਜਿੱਤਣ ਨੂੰ ਫਿਰਦਾ।
ਆਓ ਕਹਿੰਦੇ ਬੁੱਢਣਪੁਰੀਆ ਕੀਤੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਵੇਖਾਂਗੇ ਸਣੀ ਕਾਲੇ ਸਿੰਘੇ ਦੀ ਧਰਤੀ ਦਾ ਤੇ ਮੇਰੇ ਵੀਰੋ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਹਲ ਜੋਧੇ ਵਰਗੇ ਖੜੇ ਆ। ਆਓ ਸਣੀ ਦਾ ਮੁਕਾਬਲਾ, ਬੱਲੇ ਬੱਲੇ ਹੋ ਗਈ ਮਿੱਤਰੋ। ਆ ਕੀਤੂ ਬੁੱਢਣਪੁਰੀਆ ਨੰਬਰ ਆਪਣੀ ਟੀਮ ਲਈ ਜੋੜ ਗਿਆ। ਥੋੜੀ ਸੱਟ ਮਹਿਸੂਸ ਕੀਤੀ ਹੈ ਗੱਭਰੂ ਨੇ। ਸਵਾਨਿਆ ਦੇ ਕੇਰਾਂ ਕੋਲ ਹੋ ਗਏ ਤੇ ਦੋ ਦੋ ਹਾਕਮ ਵਰਗੇ ਦੇ ਤੇ ਦੋ ਕਾਂਗੇ ਵਾਲੇ ਦੇ, ਦੋ ਜਿਹੜੇ ਜਾਫੀ ਮੋਟਰਸਾਈਕਲ ਤੇ ਬੈਠੇ ਨੇ।
ਠੀਕ ਹੈ ਜੀ, ਠੀਕ ਹੈ ਮੁੰਡੇ, ਠੀਕ ਹੈ।
ਤੇ ਹੁਣ ਵੇਖਾਂਗੇ ਦਾ ਟਰੈਕਟਰ ਦਾ ਕਿੱਧਰ ਜਾਂਦਾ ਹੈ।
ਤੇ ਸੰਧੂਆ ਜੱਗੂ ਆ ਕੇ ਮਾਰੀਆ ਜਿਹੜਾ ਹੁਣ ਜੱਫਾ ਲਾਊ ਦੀਪੇ ਝੂਟੇ ਵੱਲੋਂ ਔਰ ਨਾਲ ਸਾਡੇ ਵੀ ਲక్ష్ਮਣਾ ਵੱਲੋਂ, ਹਰਦੀਪ ਦੇ ਵੱਲੋਂ ਗਿਆਰਾਂ ਸੌ, ਐਸਐਚਓ ਗਗਨਦੀਪ ਸਿੰਘ ਸੰਦੌੜ ਉਹਨਾਂ ਵੱਲੋਂ ਵੀ ਇੱਕ ਹਜ਼ਾਰ ਜਿਹੜਾ ਜੱਗੂ ਦੇ ਜੱਫੇ ਲਈ ਹੋਵੇਗਾ। ਬਹੁਤ ਵੱਡਾ ਧੰਨਵਾਦ ਹੈ ਸਾਡੇ ਨਾਲ ਸਤਿਕਾਰਯੋਗ ਵੀਰਾਂ ਦਾ। ਲਓ ਸਾਹਮਣੇ ਕਬੱਡੀ ਬਾਹੂਬਲੀ ਦੀ ਪੈਂਦੀ ਹੋਈ ਆ।
ਕਹਿੰਦੇ ਕਮਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕਾਂਗੇ ਵਾਲਿਆਂ ਦੇ ਮੋਟਰਸਾਈਕਲ ਪਿੰਡ ਨੂੰ ਲੈ ਕੇ ਜਾਣਾ, ਉਹ ਜੱਫਾ ਲਾਉਣਾ ਪੈਣਾ, ਉਹ ਜੱਫਾ ਲਾਉਣਾ ਪੈਣਾ, ਉਹ ਕਾਂਗੇ ਵਾਲਾ ਜੱਫਾ ਲਾਉਣਾ ਪੈਣਾ। ਉਹ ਮੋਟਰਸਾਈਕਲ ਦੀਆਂ ਰੇਸਾਂ ਦਿੰਦਾ, ਉਹ ਕਾਂਗੇ ਵਾਲਾ ਮੋਟਰਸਾਈਕਲ ਦੀਆਂ ਰੇਸਾਂ ਦਿੰਦਾ, ਉਹ ਕਾਂਗੇ ਵਾਲਾ ਮੋਟਰਸਾਈਕਲ ਦੀਆਂ ਉਹ ਰੇਸਾਂ ਦਿੰਦਾ। ਥੋੜੀ ਸੱਟ ਮਹਿਸੂਸ ਹੋਈ ਹੈ।
ਹਾਜੀ ਭੋਲੇ ਫਰਾਜ ਵੱਲੋਂ ਵੀ ਹਾਕਮ ਵਾਲੀ ਜੱਗੂ ਦਾ ਇੱਕ ਜੱਫਾ ਜਿਹੜਾ ਇੱਕ ਹਜ਼ਾਰ ਦਾ ਹੋਵੇਗਾ।
ਹੈ ਜੀ ਹਵਾ ਹੈ ਜੀ ਸੌਣ।
ਭੋਲਾ ਫਰਾਜ ਆਸਟ੍ਰੇਲੀਆ ਇੱਕੀ ਸੌ ਹੋਵੇਗਾ। ਉਧਰ ਸਾਡਾ ਵੀਰ ਹੈ ਆਓ ਭਾਈ ਲక్ష్ਮਣ ਸਰੋਦ, ਨਾਲ ਦੀਪਾ ਝੁੰਡਾ, ਨਾਲ ਜੱਗੀ ਤੋਲੇ ਵਾਲੀਆ ਹਰਦੀਪ ਧਾਰੀਵਾਲ ਤੇ ਪਵਿੱਤਰ ਸਰਪੰਚ ਵੀ ਮੇਰੇ ਵੀਰੋ।
ਠੀਕ ਹੈ ਜੀ।
ਆਹ ਬਾਬੂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਸਤਨਾਮ ਰਾਜੂ ਅੱਜ ਪੰਜਵਾਂ ਕਬੱਡੀ ਕੱਪ ਵੀਰੋ ਐਨ ਸਫਲ ਹੋਇਆ, ਐਨ ਸਿਰਾ ਲੱਗ ਗਿਆ। ਗੌਰਵ ਦਾ ਸਪੈਸ਼ਲ ਧੰਨਵਾਦ ਕੀਤਾ ਜਾਂਦਾ ਜਿਹੜੇ ਕੱਪ ਦੀਆਂ ਟੀਮਾਂ ਬਣਾਉਣ ਵਾਲੀ ਮੇਰੇ ਵੀਰੋ।
ਤੇ ਤੇ ਲక్ష్ਮਣ ਸਰਾਜ ਵਾਲਾ ਵੀ ਭੰਗੜਾ ਪਾਉਂਦਾ ਫਿਰਦਾ ਹੈ। ਅੱਜ ਪੰਜਵਾਂ ਕਬੱਡੀ ਕੱਪ ਮੇਰੇ ਵੀਰੋ ਛਾ ਗਿਆ। ਦਰਸ਼ਕਾਂ ਦਾ ਇਕੱਠ ਠਾਠਾ ਮਾਰਦਾ ਆ ਗਿਆ।
ਐਮਐਲਏ ਮਲੇਰਕੋਟਲਾ ਡਾਕਟਰ
ਸਾਨੂੰ ਜ਼ਰੂਰ ਐਮਐਲਏ ਜੀ ਤੋਂ ਪ੍ਰਾਪਤ ਕਰਨ।
ਇਧਰ ਨੂੰ ਚੱਕੀ ਜੱਗੂ ਵੀਰੇ।
ਨਾਲ ਗਿੱਲ ਦਾ ਧੰਨਵਾਦ ਹੈ, ਪੋਗੀ ਦਾ ਸਾਡੇ ਭਰਾ ਦਾ ਮਿੱਤਰੋ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
ਉਹਨਾਂ ਦੇ ਨਾਲ ਹੀ ਮੈਂ ਸਾਡੇ ਮੈਂਬਰ ਕਮੇਟੀ ਅਤੇ ਬਲਾਕ ਪ੍ਰੈਜ਼ੀਡੈਂਟ ਅਰਜਨ ਹਰੇਕ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਐਮਐਲਏ ਸਾਹਿਬ ਤੋਂ ਪ੍ਰਾਪਤ ਕਰਨ।
ਖੜੋ ਖਿਡਾਰੀ ਵੀਰੋ। ਸਾਹਮਣੇ ਕਹਿੰਦੇ ਦਬੁਰਜੀ ਵਾਲਾ ਅੰਮ੍ਰਿਤਸਰ ਦੇ ਵਿੱਚ ਮੋਟਰਸਾਈਕਲ ਲਿਜਾਣ ਨੂੰ ਫਿਰਦਾ ਮੇਰੇ ਵੀਰੋ। ਕੌਡੀ ਪਾਉਣ ਦੇ ਲਈ ਦਬੁਰਜੀ ਵਾਲਾ ਦੀਪ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰਾਂ ਚੋਂ ਮੁਕਾਬਲਾ, ਹੋ ਬੱਲੇ ਬੱਲੇ ਹੋ ਗਏ।
ਉਹ ਯਾਰ ਛੱਡ ਪਰੇ, ਕਹਿੰਦਾ ਰਹਿਣ ਦੇ।
ਸੰਧੂਆ ਪੈ ਅੱਗੇ ਵੱਲ ਨੂੰ ਪੈ ਜੱਗੂ ਨੂੰ ਹੋਵੇ।
ਆਓ ਸਾਹਮਣੇ ਗੱਜਣਾ ਗਿਆ ਡੇਰੇ ਬਾਬੇ ਨਾਨਕ ਦੀ ਧਰਤੀ ਦਾ ਹਾਕੇ ਮਾਰੀਆ। ਗਗਨਦੀਪ ਐਸਐਚਓ ਵੱਲੋਂ ਇੱਕ ਹਜ਼ਾਰ, ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਇੱਕੀ ਸੌ ਤੇ ਦੀਪੇ ਝੁੰਦਾ ਵੱਲੋਂ ਉਹ ਇੱਕ ਹਜ਼ਾਰ।
ਏ ਮੋਟਰਸਾਈਕਲ, ਓ ਮੋਟਰਸਾਈਕਲ, ਓ ਮੋਟਰਸਾਈਕਲ, ਆਓ ਫੇਰ ਦੋ ਸਵਾਰੀਆਂ ਮੋਟਰਸਾਈਕਲ ਤੇ ਬੈਠੀਆਂ ਨੇ।
ਹਾਕੇ ਮਾਰੀਆ ਹਾਕੇ ਮਾਰੀਆ। ਆਹ ਸਾਹਮਣੇ ਗੱਜਣਾ ਉੱਠ ਗਿਆ।
ਜਿਹੜਾ ਦੀਪ ਦਬੁਰਜੀ ਨੂੰ ਜੱਫਾ ਲਾਊ, ਲਾਲੀ ਆਸਟ੍ਰੇਲੀਆ, ਉਹਨਾਂ ਵੱਲੋਂ ਗਿਆਰਾਂ ਸੌ ਦੇ ਮਾਣ ਹੋਣਗੇ। ਉਹ ਦਬੁਰਜੀ ਵਾਲਾ ਸੰਧੂਆ ਦੀਪ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਮੁੰਡਾ ਅੰਬਰਸਰੀਆ, ਅੰਬਰਸਰੀਆ, ਅੰਬਰਸਰੀਆ। ਆਓ ਕਹਿੰਦੇ ਸੈਂਟਰ 'ਚ ਆਓ ਪੰਗੇ ਲੈਂਦਾ ਫਿਰਦਾ, ਆਓ ਸੈਂਟਰ 'ਚ ਟੱਚ ਮਾਰਦਾ ਫਿਰਦਾ।
ਇਹ ਤਾਂ ਸੰਧੂਆ, ਇਹ ਤਾਂ ਸੰਧੂਆ ਮੋਟਰਸਾਈਕਲ ਜਲੰਧਰ ਤੋਂ ਗਾਹਾਂ ਟਪਾ ਕੇ ਲੈ ਗਿਆ, ਉਹ ਬਿਆਸ ਕੋਲੇ ਲਈ ਫਿਰਦਾ। ਹੁਣ ਵੇਖਾਂਗੇ ਮੋੜੋ ਤੇ ਮੁੜਿਆ ਜਾਂਦਾ। ਉਹ ਕਹਿੰਦੇ ਦਬੁਰਜੀ ਵਾਲਾ ਕੇ ਮੋਟਰਸਾਈਕਲ ਮੇਰੇ ਪਿੰਡ ਦੀ ਫਿਰਨੀ ਤੇ ਜਾ ਕੇ ਹਾਰਨ ਵਜਾਉਣਾ ਹੈ। ਗੋਲਡਨ ਗੇਟ ਦੇ ਲਾਗੇ ਸੰਧੂਆ ਆਹ ਦਬੁਰਜੀ ਪਿੰਡ ਹੈ ਬੱਬਰ ਸ਼ੇਰ ਦਾ।
ਆਓ ਸਿੱਧਾ ਸਿੱਧਾ ਬਾਬੇ ਕੇ ਜੰਡਿਆਲੇ ਵਾਲਾ ਟੋਲ ਟੈਕਸ ਪਾਰ ਕਰ ਲਿਆ। ਉਹ ਜੰਡਿਆਲੇ ਵਾਲਾ ਟੋਲ ਟੈਕਸ ਪਾਰ ਦਬੁਰਜੀ ਵਾਲੇ ਕਰ ਲਿਆ, ਮੋਟਰਸਾਈਕਲ ਲੈ ਕੇ ਬੜੇ ਮਿੱਤਰੋ। ਪਰ ਆਹ ਗੱਜਣਾ ਡੇਰੇ ਬਾਬੇ ਨਾਨਕ ਦੀ ਧਰਤੀ ਦਾ, ਆਹ ਬਾਬੇ ਚੰਨੂ ਸਿੰਘ ਦਾ ਪੋਤਾ ਆ ਬੱਲੇ, ਆਓ ਸ਼ੇਰਾ ਲਾਉਂਦਾ ਹੈ।
ਏ ਤੀਜਾ, ਏ ਮੋਟਰਸਾਈਕਲ, ਏ ਮੋਟਰਸਾਈਕਲ, ਆਹ ਮੋਟਰਸਾਈਕਲ ਦੀ ਕਿੱਕ ਮਾਰ ਕੇ ਸਾਨੂੰ ਆਓ ਉਹ ਮੁੰਡਾ ਗਾਹਾਂ ਵੱਧ ਗਿਆ, ਗਾਹਾਂ ਵੱਧ ਗਿਆ। ਕੀਤੂ ਬੁੱਢਣਪੁਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਗਿਆਰਾਂ ਸੌ ਰੁਪਇਆ ਲਾਲੀ ਆਸਟ੍ਰੇਲੀਆ ਵੱਲੋਂ ਆ ਕਬੱਡੀ ਤੇ ਮੇਰੇ ਵੀਰੋ। ਆਓ ਲਾਲੀ ਆਸਟ੍ਰੇਲੀਆ ਵੱਲੋਂ ਕੀਤੂ ਬੁੱਢਣਪੁਰੀ ਦੀ ਆ ਕਬੱਡੀ ਗਿਆਰਾਂ ਸੌ ਦੀ ਹੈ। ਆ ਬੇਨਤੀ ਹੈ ਭਰਾਵਾਂ ਨੂੰ, ਮਾਇਆ ਪੁੱਜਦੀ ਕਰ ਰਹੇ ਹੋ।
ਸਰਦਾਰ
ਪਤਾ ਹੀ ਨਹੀਂ ਲੱਗਿਆ ਕਦ ਆ ਕੇ ਰੇਡਰ। ਚੁੱਪ ਚੁੱਪ।
ਸਾਡੇ ਸੁਖਵਿੰਦਰ ਸਿੰਘ ਜੀ ਐਸਐਚਓ, ਉਹਨਾਂ ਦੇ ਬੇਟੇ ਗੁਰੀ ਧਾਰੀਵਾਲ, ਉਹਨਾਂ ਵੱਲੋਂ ਜੱਗੂਆ ਜੇ ਜੱਫਾ ਲਾਵੇਗਾ ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਦੇ ਵੱਡੇ ਮਾਣ ਹੋਣਗੇ। ਹੱਕ ਮੰਗੇ ਦੋ ਹਜ਼ਾਰ ਤੇ ਮੋਟਰਸਾਈਕਲ, ਉਹ ਦੋ ਹਜ਼ਾਰ ਤੇ ਮੋਟਰਸਾਈਕਲ ਪਾਉਣ ਦਾ ਕਰ ਦਿਓ। ਆਹ ਹੱਕ ਮੰਗੇ ਨੇ ਜੱਫਾ ਠੋਕ ਦਿੱਤਾ, ਉਹਨਾਂ ਨੂੰ ਦੋ ਹਜ਼ਾਰ ਰੁਪਈਆ।
ਬਹੁਤ ਵਧੀਆ ਜੱਗੂ। ਗਗਨਦੀਪ ਸਿੰਘ ਐਸਐਚਓ ਸਰਦਾਰ, ਉਹਨਾਂ ਵੱਲੋਂ ਵੀ ਇੱਕ ਹਜ਼ਾਰ ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ ਇੱਕੀ ਸੌ ਸੀਗਾ, ਦੀਪਾ ਝੁੰਡਾ ਉਹਨਾਂ ਵੱਲੋਂ ਗਿਆਰਾਂ ਸੌ।
ਤੇ ਦੀਪ ਬੁਰਜੀ ਵਾਲੇ ਦਾ ਸਾਡੇ ਭੋਲੇ ਫਰਾਜ ਵੱਲੋਂ ਇੱਕੀ ਸੌ ਜੱਗੂ ਲਈ ਤੇ ਆ ਸੁਖਵਿੰਦਰ ਸਿੰਘ ਐਸਓ ਸਾਹਿਬ, ਉਹਨਾਂ ਵੱਲੋਂ ਦੋ ਹਜ਼ਾਰ ਨਿਗਾਹ ਫੜ ਕੇ ਰੱਖ।